ਲਓ ਜੀ, ਅੱਜ ਅਸੀਂ ਡੇਅਰੀ ਫਾਰਮ ਤੇ ਗੱਭਣ ਦਾ ਟੀਕਾ ਲਗਾਉਣ ਜਾ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ, ਅਸੀਂ ਡੇਅਰੀ ਫਾਰਮ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿਸ ਦੇ ਵਿੱਚ ਨਸਲ ਸੁਧਾਰ ਦਾ ਟੀਕੇ ਲਗਾਉਣੇ ਹਨ। ਤੁਸੀਂ ਲਓ ਜੀ, ਕਿਸਾਨ ਭਰਾ ਦੇ ਜੋ ਗਾਂ ਵਾਰ-ਵਾਰ ਰਿਪੀਟ ਕਰ ਰਹੀ ਹੈ, ਤੁਸੀਂ ਦੇਖ ਸਕਦੇ ਹੋ, ਅਸੀਂ ਸਿਲੰਡਰ ਦੇ ਵਿੱਚੋਂ ਸਟਰਾ ਕੱਢ ਲਿਆ ਹੈ ਤੇ ਕੁਝ ਸੈਕਿੰਡ ਦੇ ਲਈ ਪਾਣੀ ਵਿੱਚ ਰੱਖਾਂਗੇ ਤੇ ਉਸ ਉਪਰੰਤ ਅਸੀਂ ਜੋ ਕਿ ਵਾਰ-ਵਾਰ ਰਿਪੀਟ ਕਰ ਰਹੀ ਹੈ, ਓਵਾਲੈਂਟਾ ਇੰਜੈਕਸ਼ਨ ਲਗਾਵਾਂਗੇ ਤੇ ਗੱਭਣ ਦਾ ਟੀਕਾ ਜੋ ਕਿ ਤਸੱਲੀ ਬਖਸ਼ ਭਰਿਆ ਜਾਵੇਗਾ। ਤੁਸੀਂ ਤਾਰਾਂ ਵੀ ਦੇਖ ਸਕਦੇ ਹੋ, ਪੂਰੀਆਂ ਕੱਚ ਵਰਗੀਆਂ ਸਾਫ਼ ਹਨ ਤੇ ਵਧੀਆ ਤਰੀਕੇ ਨਾਲ ਗੱਭਣ ਦਾ ਟੀਕਾ ਭਰ ਰਿਹਾ ਹਾਂ, ਜਿਸ ਦੇ ਵਿੱਚ ਆਰਟੀਫਿਸ਼ਲ ਇਨਸੈਮੀਨੇਸ਼ਨ ਦੀ ਮਦਦ ਨਾਲ ਵਧੀਆ ਤਰੀਕੇ ਦਾ ਸਟਰਾ ਜੋ ਕਿ ਲਗਾ ਦਿੱਤਾ ਹੈ, ਜਿਸ ਕਰਕੇ ਗਾਂ ਨੂੰ ਵਧੀਆ ਤਰੀਕੇ ਨਾਲ ਗੱਭਣ ਦਾ ਟੀਕਾ ਲਾਉਣ ਉਪਰੰਤ ਉਸ ਤੋਂ ਬਾਅਦ ਓਵਾਲੈਂਟਾ ਜੋ ਕਿ ਇੰਜੈਕਸ਼ਨ ਲਗਾਇਆ ਜਾਵੇਗਾ। ਤੇ ਇਹ ਗਾਂ ਜੋ ਕਿ ਫਾਰਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਵਧੀਆ ਨਸਲ ਸੁਧਾਰ ਦੇ ਟੀਕੇ ਲਗਾਏ।